ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੀ ਕਿਤਾਬ ਦੇ ਵਿੱਚੋਂ ਸਵਾਲ ਸ਼ੁਰੂ ਕੀਤੇ ਸੀਗੇ, ਤਾਂ ਆਪਾਂ ਪਹਿਲੀ ਨੰਬਰੀ ਦੇ ਬਹੁ ਵਿਕਲਪਿਕ ਪ੍ਰਸ਼ਨਾਂ ਦੇ ਉੱਤੇ ਪਹੁੰਚੇ ਸੀ, ਜਿਹਦੇ 'ਚ ਗਿਆਰਾਂ ਸਵਾਲ ਕਰ ਲਏ। ਹੁਣ ਆਪਾਂ ਬਾਰਾਂ ਨੰਬਰ ਸਵਾਲ ਦੇ ਉੱਤੇ ਆ ਗਏ ਬੇਟਾ। ਤਾਂ ਬਾਰਾਂ ਨੰਬਰ ਸਵਾਲ ਦੇ ਉੱਤੇ ਕੀ ਕਹਿੰਦਾ ਪਿਆ? ਇਹਨੂੰ ਜਦੋਂ ਅਸੀਂ ਪੜ੍ਹਨਾ, ਤਿੰਨ ਬਾਅਦ ਕੌਮਾ, ਫਿਰ ਦੋ ਬਾਅਦ ਕੌਮਾ, ਦਸ ਹਜ਼ਾਰ ਦੀ ਪਿਛੇਤਰ ਸੰਖਿਆ ਕਿਹੜੀ ਹੈ? ਪਿਛੇਤਰ ਸੰਖਿਆ ਬੇਟਾ, ਇੱਕ ਅਗੇਤਰ ਸੰਖਿਆ ਹੁੰਦੀ ਹੈ ਵੀ ਇਦੋਂ ਬਾਅਦ ਚ ਕਿਹੜੀ ਆਉਂਦੀ ਹੈ। ਇੱਕ ਪਿਛੇਤਰ ਸੰਖਿਆ ਹੁੰਦੀ ਆ, ਉਹ ਇੱਕ ਘਟਾ ਕੇ ਆਉਂਦੀ ਹੈ। ਤਾਂ ਬੇਟਾ ਅਸੀਂ ਕੀ ਕਰਾਂਗੇ? ਦਸ ਹਜ਼ਾਰ ਘਟਾਓ ਇੱਕ, ਤੇ ਇਹ ਇਹਦੀ ਪਿਛੇਤਰ ਸੰਖਿਆ ਆ ਜਾਊਗੀ। ਇਹ ਇੱਥੋਂ ਹਾਸਲ ਲਊਗਾ, ਤਾਂ ਦਸਾਂ ਚੋਂ ਇੱਕ ਗਏ ਨੌ, ਇੱਥੇ ਵੀ ਨੌ ਰਹਿ ਗਏ ਸੀ, ਇੱਥੇ ਵੀ ਨੌ ਰਹਿ ਗਏ ਸੀਗੇ, ਤਾਂ ਇੱਥੇ ਵੀ ਨੌ ਰਹਿ ਗਏ ਸੀਗੇ। ਠੀਕ ਹੈ ਬੇਟਾ, ਤਾਂ ਇੱਥੋਂ ਇੱਕ ਚਲਾ ਗਿਆ ਸੀ, ਇਹ ਜ਼ੀਰੋ ਰਹਿ ਗਈ ਸੀਗੀ, ਇੱਥੇ ਜ਼ੀਰੋ ਹੀ ਰਹਿ ਜਾਣੀ। ਤਾਂ ਇਹ ਆ ਗਿਆ ਨੌ ਹਜ਼ਾਰ, ਤਿੰਨ ਤੋਂ ਬਾਅਦ ਕੋਮਾ ਪਾ ਕੇ ਨੌ ਹਜ਼ਾਰ ਨੌ ਸੌ ਨੜਿਨਵੇਂ। ਤਾਂ ਦਸ ਹਜ਼ਾਰ ਦੀ ਪਿਛੇਤਰ ਸੰਖਿਆ ਕਿਹੜੀ ਆ ਗਈ? ਨੌ ਹਜ਼ਾਰ ਨੌ ਸੌ ਨੜਿਨਵੇਂ। ਠੀਕ ਹੈ ਬੇਟਾ, ਤਾਂ ਅੱਗੇ ਬੇਟਾ ਆਪਾਂ ਆ ਗਏ ਤੇਰਾਂ ਨੰਬਰ ਸਵਾਲ ਦੇ। ਚੁਰਾਨਵੇਂ ਲਈ ਰੋਮਨ ਅੰਕ ਲਿਖੋ। ਚੁਰਾਨਵੇਂ ਦੇ ਲਈ ਰੋਮਨ ਅੰਕ, ਤਾਂ ਬੇਟਾ ਤੁਹਾਨੂੰ ਚੁਰਾਨਵੇਂ ਲਿਖਣਾ ਆਉਣਾ ਚਾਹੀਦਾ। ਦੇਖੋ, ਚੁਰਾਨਵੇਂ ਲਿਖਣ ਦੇ ਲਈ ਅਸੀਂ ਜਿਹੜਾ ਐਲ ਦੇ ਨਾਲ ਚਾਰ ਐਕਸ ਤਾਂ ਲਗਾਤਾਰ ਪਾ ਨਹੀਂ ਸਕਦੇ, ਠੀਕ ਹੈ। ਇਸ ਕਰਕੇ ਚੁਰਾਨਵੇਂ ਦੇ ਲਿਖਣ ਦੇ ਲਈ ਪਹਿਲਾਂ ਬੇਟਾ ਅਸੀਂ ਸੌ ਲਿਖਦੇ ਹਾਂ, ਸੌ ਨੂੰ ਅਸੀਂ ਲਿਖਦੇ ਹਾਂ ਸੀ, ਠੀਕ ਹੈ। ਫਿਰ ਇਹਦੇ ਵਿੱਚੋਂ ਆਪਾਂ ਛੇ ਸਿੱਧੇ ਨਹੀਂ ਘਟਾ ਸਕਦੇ, ਕਿਉਂਕਿ ਪੰਜ ਇੱਕ ਵਾਰੀ ਵੀ ਘਟ ਸਕਦਾ ਇਹਦੇ ਵਿੱਚੋਂ। ਅਸੀਂ ਕੀ ਕਰਾਂਗੇ? ਆਹ ਦਸ ਇਹਦੇ ਖੱਬੇ ਹੱਥ ਲਿਖ ਦਾਂਗੇ, ਤਾਂ ਇਹ ਬਣ ਗਿਆ ਨੱਬੇ। ਹੁਣ ਬੇਟਾ ਅਸੀਂ ਚੁਰਾਨਵੇਂ ਲਿਖ ਦਵਾਂਗੇ, ਚਾਰ ਸੱਜੇ ਹੱਥ ਲਿਖ ਦਵਾਂਗੇ। ਚਾਰ ਲਿਖਣ ਦਾ ਸਿੱਧਾ ਸਿੰਬਲ ਹੈ ਨਹੀਂਗਾ, ਅਸੀਂ ਵੀਹ ਲਿਖ ਕੇ ਆਹ ਪੰਜ, ਪੰਜ ਦੇ ਖੱਬੇ ਹੱਥ ਜਦੋਂ ਆਈ ਲਿਖਦੇ ਹਾਂ ਤਾਂ ਇਹ ਇਹਦੇ ਚੋਂ ਘਟ ਜਾਂਦੇ, ਇਹ ਬਣ ਗਏ ਸਾਡੇ ਕੋਲੇ ਚੁਰਾਨਵੇਂ। ਤਾਂ ਆ ਬੇਟਾ ਐਕਸ ਸੀ ਆਈ ਵੀ, ਇੱਥੇ ਦੇਖੋ ਐਕਸ ਸੀ ਆਈ ਵੀ, ਆ ਸੀ ਜਿਹੜਾ ਆਲਟਰਨੇਟਿਵ ਹੈ ਐਕਸ ਸੀ ਆਈ ਵੀ, ਇਹ ਚੁਰਾਨਵੇਂ ਨੂੰ ਰਿਪਰੈਜ਼ੈਂਟ ਕਰਦਾ ਪਿਆ। ਇਹਨੂੰ ਅਸੀਂ as a right answer tick ਕਰ ਦਵਾਂਗੇ। ਠੀਕ ਹੈ ਬੇਟਾ, ਇਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ ਚੌਦਾਂ। ਸਵਾਲ ਨੰਬਰ ਚੌਦਾਂ ਦੇ ਵਿੱਚ ਕੀ ਕਹਿੰਦਾ ਪਿਆ? ਆਈ ਐਕਸ ਐਲ ਵੀ ਤੋਂ ਬਣੀ ਠੀਕ ਸੰਖਿਆ ਕਿਹੜੀ ਹੈ? ਤਾਂ ਬੇਟਾ ਠੀਕ ਸੰਖਿਆ ਅਸੀਂ ਚੁਣਨੀ ਆ। ਤਾਂ ਬੇਟਾ ਆ ਦੇਖੋ, ਆ ਐਲ ਦੇ ਇਧਰਲੇ ਪਾਸੇ ਆਈ ਪਾਤਾ ਹੈ ਨਾ, ਆਈ ਤੋਂ ਬਾਅਦ ਇਹ ਦਸ ਤੇ ਗਿਆਰਾਂ ਪਾਤੇ, ਸਿੱਧੇ ਘਟ ਨਹੀਂ ਸਕਦੇ, ਠੀਕ ਹੈ। I L ਚੋਂ ਸਿੱਧਾ ਨਹੀਂ ਘਟਦਾ, ਤਾਂ ਇਸ ਕਰਕੇ ਬੇਟਾ ਆਹ ਜਿਹੜੀ ਸੰਖਿਆ ਗਲਤ ਹੈਗੀ ਆ। ਪਹਿਲਾਂ ਐਕਸ ਛੋਟੀ ਸੰਖਿਆ ਪਹਿਲਾਂ ਪਾਈ ਹੋਈ ਹੈ ਇਹ, ਠੀਕ ਹੈ। ਤਾਂ ਆਹ ਸੰਖਿਆ ਨਹੀਂ ਬਣਦੀ ਪਈ। ਆ ਬੇਟਾ ਐਲ ਐਕਸ, ਐਲ ਦੇ ਖੱਬੇ ਹੱਥ ਐਕਸ ਪਾਇਆ ਹੋਇਆ, ਇਹਦਾ ਮਤਲਬ ਇਹ ਚਾਲੀ ਹੋ ਗਏ। ਐਲ ਪੰਜਾਹ, ਖੱਬੇ ਹੱਥ ਐਕਸ ਪਾ ਕੇ ਚਾਲੀ ਰਹਿ ਗਏ, ਤੇ ਆ ਚਾਲੀ ਐਲ ਦੇ ਸੱਜੇ ਹੱਥ ਪੰਜ ਪੰਤਾਲੀ ਤੇ ਇੱਕ ਛਿਆਲੀ। ਤਾਂ ਆਈ ਐਕਸ ਐਲ ਵੀ ਤੋਂ ਆਹ ਜਿਹੜੀ ਰਾਈਟ ਸੰਖਿਆ ਬਣਦੀ ਪਈ ਆ।
ਕਿੰਨੀ ਬਣ ਗਈ ਇਹ? ਚਾਲੀ ਤੇ ਛੇ ਛਿਆਲੀ। ਆਹ ਸੰਖਿਆ ਰਾਈਟ ਹੈ, ਛਿਆਲੀ ਬਣਦੀ ਪਈ ਹੈ, ਠੀਕ ਹੈ ਬੇਟਾ। ਜਦੋਂ ਇਹ ਤੁਸੀਂ ਰੂਲ ਤੀਜੀ ਵਾਲੇ ਪੜ੍ਹ ਲੈਣੇ ਆ। ਆ ਵੀ ਬੇਟਾ ਦੇਖੋ, ਆ x ਤੋਂ ਬਾਅਦ ਦੇ ਵਿੱਚ ਵੀ, ਇਹਦੇ ਤੋਂ ਬਾਅਦ ਆ ਬੇਟਾ L ਸੱਜੇ ਹੱਥ ਆ ਹੀ ਨਹੀਂ ਸਕਦਾ, ਪਹਿਲਾਂ ਛੋਟੀ ਰਕਮ ਨਹੀਂ ਆਉਂਦੀ ਹੁੰਦੀ, ਹਮੇਸ਼ਾ ਪਹਿਲਾਂ ਵੱਡੀ ਸੰਖਿਆ ਆਉਂਦੀ ਹੁੰਦੀ ਆ। ਆਹ ਗਲਤ ਆ, ਇਹ ਬਣਦਿਆਂ ਨਹੀਂ ਪਿਆ, ਕੁਛ ਵੀ ਨਹੀਂ ਬਣਦਾ ਪਿਆ। ਆ ਵੀ ਬੇਟਾ x ਤੋਂ ਬਾਅਦ ਦੇ ਵਿੱਚ ਇਹਦੇ ਵਿੱਚੋਂ ਪੰਜ ਘਟਾਏ ਹੋਏ ਆ, ਕਿਉਂਕਿ x ਦੇ ਵਿੱਚੋਂ ਪੰਜ ਘਟਣੇ ਨਹੀਂ, ਪੰਜ ਸਿੱਧੇ ਆਉਣੇ ਹੀ ਨਹੀਂ ਗੇ, ਹੈ ਨਾ, ਕਿਉਂਕਿ ਪੰਜ ਦੇ ਲਈ ਸਿੰਬਲ ਵੀਹ ਹੈਗਾ ਸਾਡੇ ਕੋਲੇ। ਤਾਂ ਆ ਵੀ ਗਲਤ ਲਿਖੀ ਹੋਈ ਹੈ, ਇਹ ਪ੍ਰੋਪਰ ਸੰਖਿਆ ਨਹੀਂ ਲਿਖੀ ਹੋਈ, ਸਿਰਫ ਆਹੀ ਸੰਖਿਆ ਪ੍ਰੋਪਰ ਆ, ਛਿਆਲੀ ਲਿਖੀ ਹੋਈ ਹੈ ਜਿਹੜੀ, ਠੀਕ ਹੈ ਬੇਟਾ। ਤਾਂ ਇਦੂ ਬਾਅਦ ਦੇ ਵਿੱਚ ਬੇਟਾ ਆ ਗਿਆ ਪੰਦਰਾਂ ਨੰਬਰ ਸਵਾਲ, ਕਹਿੰਦਾ ਪਿਆ ਇੱਕ ਜ਼ੀਰੋ ਤਿੰਨ ਅੰਕਾਂ ਨੂੰ ਵਰਤ ਕੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖੋ। ਇੱਥੇ ਤੁਸੀਂ ਉਹੀ ਸਾਰਣੀ ਬਣਾ ਲੈਣੀ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਹ ਜੇ ਆਪਾਂ ਜਦੋਂ ਜਿਹੜੇ ਅੰਕ ਵਰਤਣੇ ਆ ਉਹਦੇ ਵਿੱਚੋਂ ਜਦੋਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਲਿਖਣੀ ਆ ਉਦੋਂ ਇਕਾਈ ਸਥਾਨ ਤੇ ਛੋਟੇ ਤੋਂ ਛੋਟਾ ਅੰਕ ਲਿਖਣਾ। ਆਪਾਂ ਇੱਧਰੋਂ ਸ਼ੁਰੂ ਕਰ ਲੈਣੀ ਆ, ਠੀਕ ਹੈ। ਇਕਾਈ ਸਥਾਨ ਤੇ ਛੋਟੇ ਤੋਂ ਛੋਟਾ ਅੰਕ ਕਿਹੜਾ ਹੈਗਾ ਬੇਟਾ? ਇਕਾਈ ਸਥਾਨ ਦੇ ਉੱਤੇ ਛੋਟੇ ਤੋਂ ਛੋਟਾ ਅੰਕ ਜ਼ੀਰੋ, ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਆਪਾਂ ਵੱਡੀ ਤੋਂ ਵੱਡੀ ਸੰਖਿਆ ਲਿਖਣੀ ਹੈ, ਠੀਕ ਹੈ। ਉਦੋਂ ਬਾਅਦ ਚ ਉਦੋਂ ਵੱਡੀ ਸੰਖਿਆ, ਜ਼ੀਰੋ ਤੋਂ ਵੱਡੀ ਸੰਖਿਆ ਕਿਹੜੀ ਆਉਂਦੀ ਹੈ ਬੇਟਾ? ਇੱਕ ਆਉਂਦੀ ਹੈ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਉਦੋਂ ਵੱਡੀ ਸੰਖਿਆ ਕਿਹੜੀ ਹੈਗੀ ਹੈ? ਤਿੰਨ, ਠੀਕ ਹੈ। ਤਾਂ ਅਸੀਂ ਤਿੰਨ ਲਿਖਾਂਗੇ। ਫਿਰ ਬੇਟਾ ਉਹਨੇ ਸਾਨੂੰ ਕੰਡੀਸ਼ਨ ਨਹੀਂ ਲਾਈ, ਅਸੀਂ ਆਹ ਤੀਏ ਆ ਜਿਹੜੇ ਵੱਡੀ ਤੋਂ ਵੱਡੀ ਸੰਖਿਆ ਜ਼ਿਆਦਾ ਰਿਪੀਟ ਕਰਾਂਗੇ, ਠੀਕ ਹੈ। ਤਾਂ ਕਿਉਂਕਿ ਉਹਨੇ ਸਾਨੂੰ ਇਹ ਦਿੱਤਾ ਹੋਇਆ ਨਾ ਵੀ ਆਹ ਤਿੰਨ ਹੀ ਅੰਕੜੇ ਵਰਤਣੇ ਆ, ਤਾਂ ਬੇਟਾ ਇਹ ਤਿੰਨ ਤੋਂ ਬਾਅਦ ਕੋਮਾ ਤੇਤੀ ਹਜ਼ਾਰ ਤਿੰਨ ਸੌ ਦਸ ਬਣ ਗਏ। ਇਹ ਬੇਟਾ ਜ਼ੀਰੋ ਇੱਕ ਜ਼ੀਰੋ ਤੇ ਤਿੰਨ ਤੋਂ ਵਰਤ ਕੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਆਹ ਬਣ ਜਾਂਦੀ ਹੈ ਤੇ, ਠੀਕ ਹੈ, ਤੇਤੀ ਹਜ਼ਾਰ ਤਿੰਨ ਸੌ ਦਸ, ਠੀਕ ਬੇਟਾ। ਤਾਂ ਸਵਾਲ ਨੰਬਰ ਸੋਲਾਂ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਨੌ ਅੱਠ ਜ਼ੀਰੋ ਅੰਕਾਂ ਨੂੰ ਵਰਤ ਕੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਲਿਖੋ। ਇੱਥੇ ਫੇਰ ਬੇਟਾ ਉਸੇ ਤਰ੍ਹਾਂ ਅਸੀਂ ਸਾਰਣੀ ਬਣਾ ਲੈਣੀ ਹੈ, ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ। ਇੱਥੇ ਬੇਟਾ ਚਾਰ ਅੰਕ ਪੂਰੇ ਹੋ ਜਾਂਦੇ ਸਾਡੇ। ਤਾਂ ਤੁਹਾਨੂੰ ਦੱਸਿਆ ਸੀ ਜਦੋਂ ਅਸੀਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਆ ਤਾਂ ਵੱਡੇ ਤੋਂ ਵੱਡਾ ਅੰਕ ਇਕਾਈ ਸਥਾਨ ਦੇ ਉੱਤੇ ਲੈ ਆਉਣਾ। ਵੱਡੇ ਤੋਂ ਵੱਡਾ ਅੰਕ ਕਿਹੜਾ ਇਹਦੇ ਵਿੱਚ? ਨੌ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਕਿਉਂਕਿ ਜ਼ੀਰੋ ਹੈਗੇ, ਅੱਠ ਤੇ ਜ਼ੀਰੋ ਬਚਦੇ ਆ, ਠੀਕ ਹੈ, ਤਾਂ ਅੱਠ ਤੇ ਜ਼ੀਰੋ ਬਚਦੇ ਆ। ਜੇ ਆਪਾਂ ਅੱਠ ਨੂੰ ਹਮੇਸ਼ਾ ਹੀ ਲਾਸਟ ਦੇ ਉੱਤੇ ਲਿਖਿਆ ਜਾਊਗਾ, ਠੀਕ ਹੈ। ਤੇ ਜ਼ੀਰੋ ਉਹਨੇ ਇਹ ਨਹੀਂ ਦੱਸਿਆ ਵੀ ਰਿਪੀਟ ਕਰ ਸਕਦੇ ਆ, ਰਿਪੀਟ ਕਰ ਨਹੀਂ ਕਰਨਾ, ਠੀਕ ਹੈ। ਰਿਪੀਟ ਕਰ ਸਕਦੇ ਤਾਂ ਫਿਰ ਬੇਟਾ, ਕਿਉਂਕਿ ਆਪਾਂ ਵੱਡੇ ਤੋਂ ਵੱਡੇ ਅੰਕ ਲਿਖਣੇ ਸੀ, ਪਰ ਹੁਣ ਅਸੀਂ ਵੱਡਾ ਅੰਕ ਲਿਖ ਹੀ ਨਹੀਂ ਸਕਦੇ ਕਿਉਂਕਿ ਇੱਥੇ ਜ਼ੀਰੋ ਹੈਗੀ ਹੈ, ਠੀਕ ਹੈ। ਤਾਂ ਅਸੀਂ ਇੱਥੇ ਜ਼ੀਰੋ, ਉਦੋਂ ਅਗਲੇ ਅੰਕ ਆ ਜਿਹੜੇ ਆ ਵੀ ਜ਼ੀਰੋ ਨੂੰ ਅਸੀਂ ਰਿਪੀਟ ਕਰ ਦਵਾਂਗੇ, ਠੀਕ ਹੈ। ਤਾਂ ਫਿਰ ਬੇਟਾ ਇੱਧਰਲੇ ਪਾਸੇ ਅਸੀਂ ਅੱਠ ਲਿਖ ਦੇਵਾਂਗੇ ਕਿਉਂਕਿ ਤਿੰਨ ਹੀ ਅੰਕ ਆ ਸਾਡੇ ਕੋਲੇ, ਨੌ, ਅੱਠ ਤੇ ਜ਼ੀਰੋ, ਇੱਥੇ ਅਸੀਂ ਅੱਠ ਲਿਖ ਦੇਵਾਂਗੇ, ਠੀਕ ਹੈ ਬੇਟਾ। ਤਾਂ ਕਿਉਂਕਿ ਵੱਡੇ ਤੋਂ ਵੱਡਾ ਅੰਕ ਆਹ ਆ ਤੇ ਛੋਟੇ ਤੋਂ ਛੋਟਾ ਅੰਕ ਸਾਡੇ ਕੋਲੇ ਅੱਠ ਆ, ਵਿਚਾਲੇ ਅਸੀਂ ਦੂਜੇ ਅੰਕ ਆ ਜਿਹੜੇ ਉਹ ਜ਼ੀਰੋਆਂ ਲਾਤੀਆਂ ਜਿਹੜੇ ਕਿ ਸੰਖਿਆਵਾਂ ਨੂੰ ਛੋਟੇ ਕਰਦੇ। ਇਹ ਬਣ ਗਿਆ ਬੇਟਾ ਅੱਠ ਹਜ਼ਾਰ ਨੌ। ਸਿਰਫ ਬੇਟਾ ਸਮਝਣ ਦੀ ਗੱਲ ਹੈ, ਇਹਨੂੰ ਧਿਆਨ ਦੇ ਨਾਲ ਸਮਝ ਲਓ। ਅੱਠ ਹਜ਼ਾਰ ਨੌ ਇਹ ਬੇਟਾ ਛੋਟੀ ਤੋਂ ਛੋਟੀ ਸੰਖਿਆ ਹੈਗੀ ਹੈ ਜਿਹੜੀ ਅਸੀਂ ਇਹਨਾਂ ਤਿੰਨ ਅੰਕਾਂ ਤੋਂ ਮਿਲ ਕੇ ਬਣਾ ਸਕਦੇ। ਤੁਸੀਂ ਕਿਸੇ ਵੀ ਅੰਕ ਦਾ ਸਥਾਨ ਚੇਂਜ ਕਰੋਗੇ ਤਾਂ ਉਹ ਸੰਖਿਆ ਵੱਡੀ ਹੋ ਜੂਗੀ। ਜੇ ਜ਼ੀਰੋ ਇੱਥੇ ਲਾਤੀ ਫਿਰ ਇਹ ਬੇਟਾ ਤਿੰਨ ਅੰਕਾਂ ਦੀ ਸੰਖਿਆ ਰਹਿ ਜਾਣੀ, ਕਿਉਂਕਿ ਜਦੋਂ ਉਹਨੇ ਪੁੱਛਿਆ ਸਾਨੂੰ ਚਾਰ ਅੰਕਾਂ ਦੀ ਸੰਖਿਆ। ਸਿਰਫ ਬੇਟਾ ਕਨਸੈਪਟ ਕਲੀਅਰ ਕਰ ਲਓ, ਤੁਹਾਨੂੰ ਗੱਲ ਸਮਝ ਆਉਣੀ ਚਾਹੀਦੀ ਹੈ ਵੀ ਇਹ ਕਿਸ ਤਰ੍ਹਾਂ ਬਣਦੀ ਹੈ। ਤਾਂ ਤੁਸੀਂ ਬੇਟਾ ਇਸ ਤਰ੍ਹਾਂ ਦੀਆਂ ਸੰਖਿਆਵਾਂ ਬਣਾ ਕੇ ਦੇਖਣੀਆਂ ਆ। ਤੇ ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਸੋਲਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ। ਤਾਂ ਆ ਬੇਟਾ ਇਹਦਾ ਉੱਤਰ ਆ ਗਿਆ ਅੱਠ ਹਜ਼ਾਰ ਨੌ ਡੀ ਵਨ। Thank you ਬੇਟਾ।